ਸਾਡੇ ਮਾਨਜੋਗ ਚੋਨ ਕਮਿਸ਼ਨ ਮਾਨਜੋਗ ਬੀਜੀਪੀ ਸਾਹਿਬ ਦੇ ਰਹਿਨੁਮਾਈ ਹੇਠ ਨਿਰਦੇਸ਼ਾ ਹੇਠ ਅਸੀਂ ਅੱਜ ਪਟਿਆਲਾ ਸ਼ਹਿਰ ਦੇ ਵਿੱਚ ਇਹ ਫਲੈਗ ਮਾਰਚ ਸ਼ੁਰੂ ਕਰ ਰਹੇ ਹਾਂ ਸਾਡੇ ਨਾਲ ਡੀਸੀ ਸਾਹਿਬ ਸਿਵਲ ਪ੍ਰਸ਼ਾਸਨ ਦੇ ਬਾਕੀ ਅਫਸਰ ਤੇ ਪੁਲਿਸ ਦੇ ਅਧਿਕਾਰੀ ਐਸਐਚਓ ਡੀਐਸਪੀ ਪੀਸੀਆਰ ਮੁਲਾਜ਼ਮ ਤੇ ਪੈਰਾ ਮਿਲਟਰੀ ਫੋਰਸੇ ਸਾਡੀ ਸੀਏਪੀਐਫ ਦੇ ਵੀ ਪਰਸਨਲ ਜਿਹੜੇ ਹੈਗੇ ਉਹ ਵੀ ਸਾਡੇ ਨਾਲ ਹੈਗੇ ਇਹਦੇ ਵਿੱਚ ਸਾਡਾ ਅੱਜ ਮਕਸਦ ਹੈ ਕਿ ਲੋਕਾਂ ਦੇ ਵਿੱਚ ਸਨਿਆ ਦਿੱਤਾ ਜਾਵੇ ਕੀ ਅਸੀਂ ਨਿਰਪੱਖ ਚੋਣ ਕਰਾਵਾਂਗੇ ਲਾਣ ਆਰਡਰ ਦੀ ਪਾਲਣਾ ਕਰਾਂਗੇ ਰੂਲ ਆਫ ਲਾ ਨੂੰ ਅਫੋਲਡ ਕਰਾਂਗੇ ਬਾਰਡਰ ਦੇ ਉੱਤੇ ਸਾਡੇ 9 ਪਰਮਨੈਂਟ ਨਾਕੇ ਇਸ ਵੇਲੇ ਚੱਲ ਰਹੇ ਹਨ ਤੇ ਅੱਗੇ ਨਾਕਿਆਂ ਦੀ ਸੰਖਿਆ ਹੋਰ ਵਧਾਈ ਜਾਏਗੀ ਇਹ ਹਾਈ ਟੈਕ ਨਾਕੇ ਨੇ ਸਾਰਿਆਂ ਤੇ ਕੈਮਰਾਜ਼ ਐਕਟਿਵ ਹੈਗੇ ਜਿਹੜੇ ਸਾਡੇ ਬਦਮਾਸ਼ ਟਾਈਪ ਦੇ ਐਲੀਮੈਂਟ ਹੈਗੇ ਉਹਨਾਂ ਦੀ ਜਾਣਕਾਰੀ ਅਸੀਂ ਆਪਣੇ ਬਾਰਡਰਿੰਗ ਰਾਜ ਦੇ ਬਾਰਡਰਿੰਗ ਜ਼ਿਲ੍ਹਿਆਂ ਦੇ ਨਾਲ ਸ਼ੇਅਰ ਕੀਤੀ ਹੈ ਤੇ ਉਹਨਾਂ ਦੀ ਜਾਣਕਾਰੀ ਅਸੀਂ ਲੈ ਲਈ ਹੈ पीओएस ਦੇ ਖਿਲਾਫ ਲਗਾਤਾਰ ਕਾਰਵਾਈ ਚੱਲ ਰਹੀ ਹੈ ਦਿੱਲੀ 4 ਤੋਂ 5 ਪੀਓ ਫੜੇ ਜਾ ਰਹੇ ਨੇ ਨੋਨ ਅਵੇਲੇਬਲ ਵਾਰੰਟ ਸਾਰੇ ਐਗਜ਼ੀਕਿਊਟ ਕੀਤੇ ਜਾ ਰਹੇ ਨੇ ਬਟਿੰਡਾ ਜ਼ਿਲ੍ਹੇ ਦਾ ਇਸ ਸਮੇਂ ਜਿਹੜਾ ਅਸਲਾ ਹੈ ਉਹ ਮੇਰੇ ਖਿਆਲ ਪੰਜਾਬ ਤੋਂ ਨੰਬਰ 1 ਤੇ ਜਮ੍ਹਾਂ ਕਰਾਉਣ ਦੇ ਵਿੱਚ ਸਾਡਾ ਨੰਬਰ ਚੱਲਦਾ ਹੈ ਤੇ ਮੋਰ ਦੈਨ 65% ਦੇ ਆਰੰਡ ਅਸੀਸਤਾ ਜਮ੍ਹਾਂ ਕਰਾ ਚੁੱਕੇ ਆ ਤੇ ਮੈਨੂੰ ਮੇਰੀ ਅਪੀਲ ਹੈ ਕਿ ਜਿੰਨਾ ਦਾ ਅਸਲਾ ਰਹਿੰਦਾ ਉਹ ਵੀ ਟਾਈਮ ਸੋ ਜਮ੍ਹਾਂ ਕਰਾੜ ਦੇ ਸਰ ਇਲੈਕਟਿਡ ਕੀਤੀ ਹੈ ਕਿੰਨੀ ਤੜਪ ਕੋ ਰਿਜ਼ਰਵ ਫੋਰਸ ਆਈ ਆ ਜਿੱਕਰ ਗੱਲ ਦੀ ਫੋਰਜ ਸਾਡੇ ਕੋਲ ਆਪਣੀ ਆਪ ਵੀ ਰਿਜ਼ਰਵਾ ਬਣਾਈਆਂ ਨੇ ਤੇ ਬਾਹਰੋਂ ਵੀ ਫੋਰਸ ਆ ਰਹੀ ਹੈ ਹਲੇ ਫੋਰਸ ਦਾ ਮੂਵਮੈਂਟ ਚੱਲ ਰਿਹਾ ਹੈ ਹਾਲੀਵੋਡੀ ਜਿੱਦਾਂ ਚੌਂਕ ਪਾਸ ਆਣਗੇ ਫੋਰ ਫੋਰਸ ਆਂਦੇ ਰਹੇ ਨਾਈਟ ਪੈਟੋਲਿੰਗ ਨਾਈਟ ਪੈਟੋਲਿੰਗ ਪੂਰੀ ਮੁਸਤਕਿਨ ਨਾਲ ਚੱਲ ਰਹੀ ਹੈ ਅਸੀਂ ਆਪ ਵੀ ਚੈਕਿੰਗ ਕਰਦੇ ਹਾਂ ਪਰਸੋ ਰਾਤ ਨੂੰ ਮੈਂ 1-2 ਵਜੇ ਤੱਕ ਥਾਣਾਕੇ ਚੈੱਕ ਕੀਤੇ ਹਾਂ ਤੇ ਅੱਗੇ ਵੀ ਅਸੀਂ ਜੁਆਇੰਟਲੀ ਵੀ ਚੈੱਕ ਕਰਦੇ ਰਵਾਂਗੇ ਸਾਡਾ ਪਲਾਨ ਹੈਗਾ ਸਾਡੇ ਆਫੀਸਰ ਨਾਈਟ ਚੈਕਿੰਗ ਬਦਦਸਤੂਰ ਜਾਰੀ ਕਰ ਸਰ ਬਾਕੀ ਦੇ ਆਸ-ਪਾਸ ਦੇ ਜ਼ਿਲ੍ਹਾ ਤੋਂ ਲੀਕਰ ਮਾਫੀਆ ਜਿਹੜਾ ਖਾਸ ਕਰਕੇ ਇਲੈਕਸ਼ਨ ਦੇ ਵਿੱਚ ਜਿਹੜਾ ਸਰਗਰਮ ਹੋ ਜਾਂਦਾ ਇਹਨੂੰ ਅਸੀਂ ਕਿਵੇਂ ਰੋਕਾਂਗੇ ਕਿਉਂਕਿ ਸਰ ਭਾਵੇਂ ਬਾਰਡਰ ਦੇ ਉੱਤੇ ਨਾਕੇ ਵੱਡੇ ਲੱਗੇ ਹੋਏ ਨੇ ਲੇਕਿਨ ਉਹ ਪੁਰਾਣੇ ਮੇਤੋਂ ਲੱਗੇ ਹੋਏ ਨੇ ਲੇਕਿਨ ਹੋਰ ਬਹੁਤ ਸਾਰੇ ਰਸਤੇ ਨੇ ਜਿੱਥੋਂ ਦੀ ਜਿਹੜੀਆਂ ਸ਼ਰਾਬ ਮਾਫੀਆ ਖਾਸ ਕਰਕੇ ਆਪਣੇ ਜ਼ਿਲ੍ਹੇ ਦੇ ਵਿੱਚ ਜਿਹੜਾ ਸਰਗਰਮ ਰਹਿੰਦਾ ਹੈ ਨੀ ਤਾਡੇ بڑا ਵਿਲੀਟ ਪੁਆਇੰਟ ਹੈ ਤੇ ਇਹਨੂੰ ਲੈ ਕੇ ਅਸੀਂ ਵੀ ਕਾਫੀ ਸचेत ਹੋ ਗਏ ਆ ਸਾਨੂੰ ਚੋਣ ਕਮਿਸ਼ਨ ਤੋਂ ਤੇ ਡੀਜੀ ਆਫਿਸ ਤੋਂ ਵੀ ਹਦਾਇਤਾਂ ਮਿਲੀਆਂ ਨੇ ਅਸੀਂ ਆਪਣਾ ਇੰਟੈਲੀਜੈਂਟ ਨੈਟਵਰਕ ਵੀ ਐਕਟੀਵੇਟ ਕਰ ਰਹੇ ਆ ਬਾਕੀ ਲੋਕਾ ਦੇ ਮਾਧਿਅਮ ਵਿੱਚ ਤੇ ਤੁਹਾਡੇ ਮਾਧਿਅਮ ਨਾਲ ਹੋਰ ਵੀ ਪਬਲਿਕ ਇਨਫੋਰਮੇਸ਼ਨ ਮਿਲਦੀ ਹੈ ਤੇ ਪੁਰਾਣੇ ਜਿਹੜੇ ਹਿਸਟਰੀ ਸ਼ੀਟਸ ਹੈਗੇ ਬੈਡ ਐਲੀਮੈਂਟ ਜਿੰਨਾਂ ਦੀ ਹਿਸਟਰੀ ਹੈਗੀ ਐਕਸਾਈਜ਼ ਆਫੈਂਸਸ ਦੀ ਉਹਨਾਂ ਤੇ ਵੀ ਅਸੀਂ ਨਿਗਰਾਨੀ ਰੱਖ ਕੇ ਕਾਰਵਾਈ ਕਰਾਂਗੇ ਤੁਹਾਨੂੰ ਪਤਾ ਹੈ ਜੀ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਚੋਣ ਦੀਆਂ ਡੇਟਸ ਨੇ ਬਠਿੰਡਾ ਲੋਕ ਸਭਾ ਹਲਕੇ ਲਈ ਆਨਾਨ ਐਜ਼ ਅ ਕੰਫੀਡੈਂਸ ਬਿਲਡਿੰਗ ਮੀਜਰ ਦੇ ਤੌਰ ਦੇ ਉੱਤੇ ਇੱਕ ਫਲੈਗ ਮਾਰਚ ਕੱਢਿਆ ਜਾ ਰਿਹਾ ਜਿਸ ਦੇ ਰਾਹੀਂ ਅਸੀਂ ਲੋਕਾਂ 'ਚ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਸੁਰੱਖਿਤ ਹੋ ਕਿਸੇ ਵੀ ਤਰ੍ਹਾਂ ਦਾ ਕੋਈ ਦਬਾਅ ਤੁਹਾਡੇ ਉੱਤੇ ਜੇ ਬੰਦਾ ਹੈਗਾ ਤਾਂ ਕਾਈਂਡਲੀ ਸਾਨੂੰ ਸੰਪਰਕ ਕਰੋ ਤੇ VOTING ਜਿਹੜੀ ਹੈਗੀ ਉਹ ਆਪਣੇ ਬਿਨਾਂ ਕਿਸੇ ਦਬਾਅ ਤੋਂ ਬਿਨਾਂ ਕਿਸੇ ਡਰ ਤੋਂ ਤੇ ਬਿਨਾਂ ਕਿਸੇ ਭੈ ਤੋਂ VOTING ਦਾ ਇੱਕ ਸੁਨੇਹਾ ਲੈ ਕੇ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ ਤੇ ਇਸ ਤਰ੍ਹਾਂ ਦੇ ਨਾਲ ਅਸੀਂ ਉਹਨਾਂ ਸ਼ਰਾਰਤੀ ਅੰਸਰਾਂ ਨੂੰ ਵੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਹਾਡੇ ਉੱਤੇ ਸਾਡੀ ਬੜੀ ਪਿਆਣੀ ਅੱਖ ਹੈ ਜੇ ਕੋਈ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਐਕਟੀਵਿਟੀ ਕਰਦਾ ਹੈ ਤਾਂ ਪੁਲਿਸ ਦੇ ਥਰੂ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤੇ ਇਹ ਫਲੈਗ ਮਾਰਚ ਬਠਿੰਡਾ ਇਥੋਂ ਸ਼ਹਿਰ ਤੋਂ ਸ਼ੁਰੂ ਹੋ ਕੇ ਹਰ ਹਰ ਵਕ ਵਕ ਪਿੰਡਾਂ ਦੇ ਵਿੱਚ ਵੀ ਸਾਡੀ ਦਬਿਸ਼ ਜਿਹੜੀ ਹੈ ਉਹ ਪ੍ਰੋਪਰ ਬਣੀ ਰਹੂਗੀ ਤੇ ਜਿੱਦਾਂ ਮੈਂ ਤੇ ਐਸਐਸਪੀ ਸਾਹਿਬ ਬਠਿੰਡਾ ਸ਼ਹਿਰ ਦੇ ਵਿੱਚ ਇਹ ਫਲੈਗ ਮਾਰਚ ਕਰ ਰਹੇ ਹਾਂ ਇਸ ਤਰ੍ਹਾਂ ਰਿਸਪੈਕਟਿਵ ਐਸਡੀਐਮ ਜਿਹੜੇ ਨੇ ਉਹ ਆਪ ਦੀਆਂ ਤਹਿਸੀਲਾਂ ਤਸੀਲ ਪੱਦਰ ਦੇ ਉੱਤੇ ਵੀ ਜਾ ਕੇ ਇਹ ਫਲੈਗ ਮਾਰਚ ਆਪਦਾ ਕੈਰੀ ਆਨ ਕਰ ਰਹੇ ਸਰ ਇਹ ਬਾਰਡਰ ਏਰੀਆ ਹੈ ਇਹਨੂੰ ਆਪਾਂ ਕਿਸ ਤਰ੍ਹਾਂ ਕੰਟਰੋਲ ਕਰਾਂਗੇ ਕਿਉਂਕਿ ਨਾਲ ਗਵਾਂਡੀ ਤੋਂ ਪੇ ਨਹੀਂ ਆ ਰਿਹਾ ਨਾ ਕਿਸਤਾਨਾ ਦੇ ਨਾਲ ਬਿਲਕੁਲ ਜੀ ਥਾੜਾ ਬੜਾ ਵੈਲਿਡ ਪੁਆਇੰਟ ਹੈ ਬਾਰਡਰ ਡਿਸਟ੍ਰਿਕਟ ਹੋਣ ਦੇ ਬਤੌਰ ਅਸੀਂ ਜਿਹੜਾ ਬਾਰਡਰ ਤੋਂ ਪਾਰ ਸਾਡੇ ਕੋਲ ਸਰਸਾ ਦਾ ਜਿੱਦਾਂ ਬਾਰਡਰ ਲੱਗਦਾ ਹੈ ਸੋ ਐਸਡੀਐਸਪੀ ਐਸਐਸਪੀ ਸਰਸਾ ਡੀਸੀ ਸਰਸਾ ਉਹਨਾਂ ਨਾਲ ਵੀ ਕੱਲ ਸਾਡੀ ਇੱਕ ਮੀਟਿੰਗ ਹੋਈ ਸੀ ਤੇ ਉਹਨਾਂ ਦੇ ਸੰਘਿਆਨ ਚ ਵੀ ਬੜੇ ਸਾਰੇ ਤੱਤ ਜਿਹੜੇ ਨੇ ਅਸੀਂ ਲੈ ਕੇ ਆਏ ਆ ਤਾਂ ਕਿ ਜੇ ਸਾਡੀ ਇੱਕ ਕੋਆਰਡੀਨੇਸ਼ਨ ਬਣੀ ਰਵੇ ਉਸ ਤੋਂ ਇਲਾਵਾ ਇੰਟਰ ਸਟੇਟ ਨਾਕਾ ਜਿਹੜੇ ਸਾਡੇ ਨੇ ਉਹ ਐਕਟਿਵੇਟ ਰਹਿਣਗੇ तकरीबन ਜਿੰਨੇ ਵੀ ਸਾਡੇ ਨਾਕਾ ਪੁਆਇੰਟ ਨੇ ਉੱਥੇ ਸੀਸੀਟੀਵੀ ਦੀ ਕਵਰੇਜ ਰਹੂਗੀ ਤੇ ਫਲਾਈਂਗ ਸਕਵਾਡਸ ਵਗੈਰਾ ਐਕਟੀਵੇਟਡ ਰਹਿਣਗੇ ਆ ਤੇ ਪੂਰਾ ਜਿੰਨਾ ਵੀ ਸਾਡਾ ਪਾਰਲੀਮੈਂਟਰੀ ਹਲਕਾ ਹੈ ਉਹਦੀ ਹਰ ਇੱਕ ਗਤੀਵਿਧੀ ਦੇ ਉੱਤੇ ਸਾਡੀ ਬੜੀ ਪਹਿਣੀ ਨਜ਼ਰ ਹੋਊ। ਚੋਣ ਹਾਪਤਾ ਜਿਹੜਾ ਹੈਗਾ ਲੱਗਿਆ ਹੈ ਜੀ ਜੇਕਰ ਕੋਈ ਲੰਘਣਾ ਕਰਦਾ ਤੁਹਾਡਾ ਸੰਪਰਕ ਇਸ ਤਰ੍ਹਾਂ ਕੀਤਾ ਜਾ ਸਕਦਾ। ਚੋਣ ਹਾਪਤਾ ਦੇਖੋ ਜੀ ਸਭ ਤੋਂ ਪਹਿਲਾਂ ਜਿਹੜਾ ਕਮਿਸ਼ਨ ਨੇ ਇੱਕ ਵੋਟਰ ਹੈਲਪਲਾਈਨ ਐਸਟੈਬਲਿਸ਼ ਕੀਤੀ ਹੋਈ ਹੈ ਤੁਹਾਡੇ ਮਾਧਿਅਮ ਰਹੀ ਮੈਂ ਦੱਸਾਂਗਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਦੇਣੀ ਹੋਵੇ ਜਾਂ ਕੋਈ ਜਾਣਕਾਰੀ ਪ੍ਰਾਪਤ ਕਰਨੀ ਹੋਵੇ 1950 ਉਹਦਾ ਨੰਬਰ ਹੈ। ਵੋਲ ਫਰੀ ਨੰਬਰ ਹੈ ਸਭ ਤੋਂ ਇਜ਼ੀ ਤਰੀਕਾ ਹੈਗਾ ਕਿ 1950 ਦੇ ਉੱਤੇ ਤੁਸੀਂ ਕੋਈ ਆਪਣੇ ਬੂਥ ਦੇ ਰਿਲੇਟਡ ਕੋਈ ਜਾਣਕਾਰੀ ਲੈਣੀ ਹੈ ਤੁਹਾਡੀ ਵੋਟ ਕਿੱਥੇ ਲੱਗੀ ਹੋਈ ਹੈ ਜਾਂ ਉਸ ਤੋਂ ਇਲਾਵਾ ਜੇ ਤੁਸੀਂ ਦੱਸਣਾ ਚਾਹੁੰਦੇ ਹੋ ਕਿ ਕੋਈ ਚੋਣ ਜਾਬਤੇ ਦੀ ਉਲੰਘਣਾ ਕਰ ਰਿਹਾ ਹੈ ਸੀ ਵਿਜਲ ਐਪ ਇੱਕ ਈਸੀਆਈ ਵੱਲੋਂ ਡਿਵੈਲਪ ਕੀਤੀ ਹੋਈ ਹੈ ਐਂਡਰੋਇਡ ਦੇ ਉੱਤੇ ਤੇ ਆਈਫੋਨ ਦੇ ਉੱਤੇ ਅਵੇਲੇਬਲ ਹੈ ਉਹਨੂੰ ਡਾਊਨਲੋਡ ਕਰੋ ਜਿੱਥੇ ਤੁਸੀਂ ਕੋਈ ਉਲੰਘਣਾ ਦੇਖਦੇ ਹੋ ਉੱਤੇ ਤੁਸੀਂ ਉਹਦੀ ਵੀਡੀਓ ਜਾਂ ਫੋਟੋਗ੍ਰਾਫਸ ਅਪਲੋਡ ਕਰੋ 100 ਮਿੰਟ ਦੇ ਉੱਤੇ ਉੱਤੇ ਕਾਰਵਾਈ